ਫਿਰ ਤੋਂ ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਮੌਸਮ ਦੀ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇਖ ਰਹੇ ਦਰਸ਼ਕਾਂ ਤੇ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਜੋ ਪੱਛਮੀ ਸਿਸਟਮ ਦੇਖਣ ਨੂੰ ਅੱਗੇ ਮਿਲੇਗਾ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੌਸਮ ਵਿਭਾਗ ਨੇ ਵੀ ਤਿੰਨ ਤਰੀਕ ਨੂੰ ਅਲਰਟ ਜਾਰੀ ਕਰ ਦਿੱਤੇ ਗਏ ਹਨ, ਇਸ ਦੀ ਜਾਣਕਾਰੀ ਵੀ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਇੱਕ ਵਾਰ ਫਿਰ ਤੋਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਚੱਲ ਕੇ ਜਿਹੜੀ ਵੀ ਮੌਸਮ ਦੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਜੇ ਮੌਸਮ ਦੀ ਅਪਡੇਟ ਦੀ ਗੱਲ ਕਰੀਏ ਤਾਂ ਇਸ ਵੇਲੇ ਦੀਆਂ ਲਾਈਵ ਸੈਲਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਜਿਹੜਾ ਪੱਛਮੀ ਸਿਸਟਮ ਪਿਛਲੇ ਚੌਵੀ ਅਠਤਾਲੀ ਘੰਟਿਆਂ ਤੋਂ ਬਹੱਤਰ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀਗਾ, ਉੱਤਰ ਭਾਰਤ ਦੇ ਬਹੁਤੇ ਖੇਤਰ ਹੋ ਗਏ ਤਗੜੇ ਗੜੇਮਾਰੀ ਇਹ ਸਿਸਟਮ ਲਗਵਾ ਕੇ ਗਿਆ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਵੀ ਦੇਖਣ ਨੂੰ ਮਿਲਿਆ। ਜੇਕਰ ਗੱਲ ਕਰੀਏ ਤਕਰੀਬਨ ਆਪਾਂ ਨੂੰ ਕੱਲ੍ਹ ਸਵੇਰ ਤੋਂ ਹੀ ਪੰਜਾਬ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਦੇਖਣ ਨੂੰ ਮਿਲੀ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਤਕਰੀਬਨ ਹਲਕੀ ਬੱਦਲਵਾਈ ਲੰਘਦੀ ਹੋਈ ਦਿਖਾਈ ਦੇ ਰਹੀ ਸੀ। ਜੇਕਰ ਗੱਲ ਕਰੀਏ ਤਾਂ ਤਕਰੀਬਨ ਰਾਜਸਥਾਨ ਦੇ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕੀ ਦਰਮਿਆਨੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲੇ। ਯੂਪੀ ਦੇ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਛਰਾਟੇ ਦੇ ਵੇਖਣ ਨੂੰ ਮਿਲੇ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਟੁੱਟਵੇਂ ਤੌਰ ਤੇ ਬੱਦਲਵਾਈ ਦਿਖਦੀ ਹੋਈ ਦਿਖਾਈ ਦੇ ਸੀ। ਲਗਭਗ ਮੌਸਮ ਓਵਰਆਲ ਸਾਫ਼ ਦੇਖਣ ਨੂੰ ਮਿਲਿਆ। ਜੇਕਰ ਆਪਾਂ ਇਹ ਸਿਸਟਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਇਹ ਸਿਸਟਮ ਭਾਰੀ ਗੜੇਮਾਰੀ ਲਗਾ ਕੇ ਗਿਆ ਹੈ, ਫਸਲਾਂ ਦਾ ਕਾਫੀ ਭਾਰੀ ਨੁਕਸਾਨ ਕਰਕੇ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਣਕ ਦੀ ਫਸਲ ਨੂੰ ਤਗੜਾ ਨੁਕਸਾਨ ਦੇਖਣ ਨੂੰ ਮਿਲਿਆ ਹੈ। ਕਈ ਇਲਾਕਿਆਂ ਦੇ ਵਿੱਚ ਤਕਰੀਬਨ ਫਸਲ ਤਬਾਹ ਕਰ ਦਿੱਤੀ ਗਈ ਹੈ। ਇਸ ਇਸ ਸਿਸਟਮ ਨੇ ਕਿਸਾਨਾਂ ਦੇ ਲਈ ਚਿੰਤਾ ਬਣੀ ਹੋਈ ਹੈ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇਹ ਸਿਸਟਮ ਤਕਰੀਬਨ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਲੰਘਦਾ ਹੋਇਆ ਦਿਖਾਈ ਦਿਆ। ਹੁਣ ਸਿਸਟਮ ਇਹ ਤਕਰੀਬਨ ਪਹਾੜੀ ਇਲਾਕਿਆਂ ਵੱਲ ਕੂਚ ਕਰ ਚੁੱਕਿਆ ਹੈ। ਦਰਮਿਆਨੇ ਲੈਵਲ ਦਾ ਸਿਸਟਮ ਦੇਖਣ ਨੂੰ ਮਿਲਿਆ। ਜੇਕਰ ਅੱਜ ਦੀ ਗੱਲ ਕਰੀਏ ਤਕਰੀਬਨ ਅੱਜ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਦੇਖਣ ਨੂੰ ਮਿਲੇਗਾ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਗੁਰਦਾਸਪੁਰ ਅਤੇ ਨੰਗਲ ਦੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਸਾਰਾ ਦਿਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਠੀਕ ਠਾਕ ਰਹੇਗਾ, ਬੱਦਲਵਾਈ ਤੋਂ ਮੌਸਮ ਰਹਿਤ ਰਹੇਗਾ। ਜੇਕਰ ਹਵਾ ਦੀ ਗੱਲ ਕਰੀਏ ਤਕਰੀਬਨ ਹਵਾ ਆਪਾਂ ਨੂੰ ਉੱਤਰ ਪੱਛਮ ਦਿਸ਼ਾ ਤੋਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਚਲਦੀ ਹੋਈ ਦਿਖਾਈ ਦੇਗੀ, ਦਰਮਿਆਨੀ ਜਿਹੀ ਰਫ਼ਤਾਰ ਦੇ ਵਿੱਚ ਤਕਰੀਬਨ ਪੰਜ ਕਿਲੋਮੀਟਰ ਦੇ ਹਿਸਾਬ ਨਾਲ। ਅੱਗੇ ਜੇਕਰ ਆਪਾਂ ਜੀ ਐਫ ਐਸ ਮਾਡਲ ਦੀ ਗੱਲ ਕਰੀਏ, ਜੀ ਐਫ ਐਸ ਮਾਡਲ ਦੇ ਹਿਸਾਬ ਨਾਲ ਤਕਰੀਬਨ ਇਹ ਬੱਦਲਵਾਈ ਅੱਗੇ ਜਾ ਚੁੱਕੀ ਹੈ। ਬਾਕੀ ਕਹੀਏ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਟੁੱਟਵੇਂ ਤੌਰ 'ਤੇ ਕੁਝ ਬੱਦਲਵਾਈ ਆਪਾਂ ਨੂੰ ਪਟਿਆਲਾ ਹੋ ਗਿਆ, ਇੱਧਰ ਇਲਾਕੇ ਹੋ ਗਏ, ਚੰਡੀਗੜ੍ਹ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਜੇਕਰ ਤਿੰਨ ਤਰੀਕ ਦੀ ਗੱਲ ਕਰੀਏ, ਤਿੰਨ ਤਰੀਕ ਨੂੰ ਇਹ ਮੁੱਖ ਸਿਸਟਮ ਦੇਖਣ ਨੂੰ ਮਿਲੇਗਾ। ਤੇਜ਼ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ ਹਨ। ਕਿਣਮਿਣ ਕਣੀ ਦੇ ਤੇ ਕੁਝ ਇਲਾਕੇ ਮਾਝੇ ਦੇ ਇਲਾਕੇ ਹੋ ਗਏ। ਉਮੀਦ ਹੈ ਕਿ ਇਹਨਾਂ ਇਲਾਕਿਆਂ ਵਿੱਚ ਕੁਝ ਇਲਾਕਿਆਂ ਦੇ ਵਿੱਚ ਲਿਮਟਿਡ ਖੇਤਰਾਂ ਦੇ ਵਿੱਚ ਬਹੁਤ ਘੱਟ ਖੇਤਰ ਹੋਣਗੇ, ਬਰੀਕ ਗੜੇਮਾਰੀ ਹੋ ਸਕਦੀ ਹੈ। ਤਕਰੀਬਨ ਵੀ ਕਹਿ ਸਕਦੇ ਹਾਂ ਕਿ ਇਹਨਾਂ ਇਲਾਕਿਆਂ ਵਿੱਚ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ, ਪਿਛਲੇ ਵਾਰੀ ਨਾਲੋਂ ਥੋੜ੍ਹੀ ਘੱਟ ਦੇਖਣ ਨੂੰ ਮਿਲੇਗੀ। ਬਾਕੀ ਓਵਰਆਲ ਮੌਸਮ ਦੀ ਅਪਡੇਟ ਦੀ ਗੱਲ ਕਰੀ ਤਾਂ ਤਕਰੀਬਨ ਇਹ ਸਿਸਟਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਫਿਲਹਾਲ ਇਸ ਟਾਈਮ ਦੀ ਗੱਲ ਕਰੀਏ ਤਾਂ ਇਹ ਸਿਸਟਮ ਫਿਲਹਾਲ ਕਮਜ਼ੋਰ ਦੇਖਣ ਨੂੰ ਮਿਲਿਆ, ਹਲਕੇ ਤੋਂ ਦਰਮਿਆਨੇ ਦਾ ਸਿਸਟਮ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਜੇ ਇਲਾਕਿਆਂ ਦੀ ਗੱਲ ਕਰੀਏ, ਅੰਮ੍ਰਿਤਸਰ ਹੋ ਗਿਆ, ਟਾਂਡਾ ਹੋ ਗਿਆ, ਗੁਰਦਾਸਪੁਰ ਦੇ ਇਲਾਕੇ ਹੋ ਗਏ, ਇੱਧਰ ਮੋਗਾ, ਫਰੀਦਕੋਟ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਮੁੱਖ ਅਸਰ ਦੇਖਣ ਨੂੰ ਮਿਲ ਰਹਿ ਸਕਦਾ ਹੈ ਇਹਨਾਂ ਇਲਾਕਿਆਂ ਦੇ ਵਿੱਚ ਤਕਰੀਬਨ। ਜੇਕਰ ਆਪਾਂ ਤਕਰੀਬਨ ਹਵਾ ਦੀ ਗੱਲ ਕਰੀਏ, ਤਕਰੀਬਨ ਉੱਤਰ ਦਿਸ਼ਾ ਤੋਂ ਹਵਾ ਆਪਾਂ ਨੂੰ ਹਲਕੇ ਤੋਂ ਦਰਮਿਆਨੀ ਰਫ਼ਤਾਰ ਦੇ ਵਿੱਚ ਦਸ ਪੰਦਰਾਂ ਕਿਲੋਮੀਟਰ ਦੇ ਹਿਸਾਬ ਨਾਲ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਆਪਾਂ ਜੀ ਐਫ ਐਸ ਮਾਡਲ ਦੀ ਗੱਲ ਕਰੀਏ, ਤਕਰੀਬਨ ਇਹ ਸਿਸਟਮ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਇਸ ਦਾ ਮੁੱਖ ਅਸਰ ਦੇਖਣ ਨੂੰ ਮਿਲੇਗਾ ਤੇ ਪਾਕਿਸਤਾਨ ਵਾਲੇ ਨਾਲ ਟੱਚ ਕਰਦੇ ਇਲਾਕਿਆਂ ਦੇ ਵਿੱਚ ਇਸ ਮਾਡਲ ਦੇ ਹਿਸਾਬ ਨਾਲ ਦੇਖਣ ਨੂੰ ਮਿਲੇਗਾ। ਜੇਕਰ ਆਪਾਂ ਅੱਗੇ ਦੀ ਗੱਲ ਕਰੀਏ, ਤਕਰੀਬਨ ਆਪਾਂ ਨੂੰ ਚਾਰ ਤਰੀਕ ਨੂੰ ਰਾਤ ਨੂੰ ਆਪਾਂ ਨੂੰ ਬਾਰਾਂ ਵਜੇ ਤੋਂ ਬੱਦਲਵਾਈ ਬਣਨੀ ਹੋਈ ਸ਼ੁਰੂ ਹੋ ਜਾਏਗੀ, ਜਿਸ ਦੇ ਵਿੱਚ ਇਹ ਇਲਾਕੇ ਤਕਰੀਬਨ ਹਿਮਾਚਲ ਵਾਲੀ ਸਾਈਡ ਤੋਂ ਨੰਗਲ ਹੋ ਗਿਆ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਇੱਧਰਲੇ ਪਾਸੇ ਇਹ ਸਿਸਟਮ ਐਂਟਰ ਕਰੇਗਾ। ਕਿਤੇ ਨਾ ਕਿਤੇ ਇਹਨਾਂ ਇਲਾਕਿਆਂ ਦੇ ਵਿੱਚ ਤਗੜੇ ਮੀਂਹ ਦੇ ਝੱਟ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ ਚਾਰ ਤਰੀਕ ਨੂੰ, ਜੋ ਇਸ ਟਾਈਮ ਮਾਡਲ ਕਹਿ ਰਹੇ ਹਨ। ਇਸ ਮਾਡਲ ਦੇ ਵਿੱਚ ਤਕਰੀਬਨ ਫੇਰ ਬਦਲ ਵੀ ਹੋ ਸਕਦਾ ਹੈ ਆਉਣ ਵਾਲੇ ਘੰਟਿਆਂ ਦੇ ਵਿੱਚ। ਬਾਕੀ ਜੇਕਰ ਗੱਲ ਕਰੀਏ ਤਾਂ ਤਕਰੀਬਨ ਰਾਤ ਨੂੰ ਦੋ ਵਜੇ ਇਹ ਸਿਸਟਮ ਹੋਰ ਤਗੜਾ ਅੱਗੇ ਫੈਲੇਗਾ। ਇਹ ਅੱਗੇ ਜਾ ਕੇ ਤਕਰੀਬਨ ਇਹ ਅੰਮ੍ਰਿਤਸਰ ਪੱਟੀ ਹੋ ਗਿਆ, ਬਾਕੀ ਮੋਗਾ ਹੋ ਗਿਆ, ਅੰਮ੍ਰਿਤਸਰ ਦੇ ਇਲਾਕੇ ਹੋ ਗਏ, ਗੁਰਦਾਸਪੁਰ, ਲੁਧਿਆਣਾ, ਸੈਂਟਰਲ ਪੰਜਾਬ ਦੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਗਾ। ਜੇਕਰ ਹਵਾ ਦੀ ਗੱਲ ਕਰੀਏ, ਤਕਰੀਬਨ ਉੱਤਰ ਪੱਛਮ ਦਿਸ਼ਾ ਤੋਂ ਸੱਤ ਕਿਲੋਮੀਟਰ ਦੇ ਹਿਸਾਬ ਨਾਲ ਹਲਕੀ ਤੋਂ ਦਰਮਿਆਨੀ ਹਵਾ ਦੇਖਣ ਨੂੰ ਮਿਲ। ਅੱਗੇ ਪੰਜ ਤਰੀਕ ਨੂੰ ਤਕਰੀਬਨ ਮੌਸਮ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਜੇਕਰ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ, ਤਕਰੀਬਨ ਮੌਸਮ ਵਿਭਾਗ ਨੇ ਤਿੰਨ ਤਰੀਕ ਨੂੰ ਤਕਰੀਬਨ ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਹਨ। ਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।